ਹਾਰ ਚੱਲਦੇ।
ਓਏ।
ਇਹ ਗੱਲ ਹੈਗੀ ਏਦਾਂ।
ਕਿੱਦਾਂ?
ਮਹਾਰਾਜ, ਸਾਡੇ ਘਰੇ ਹੋਇਆ ਮੁੰਡਾ।
ਮੈਂ ਕਿਹਾ ਤੇਰੇ ਘਰੇ?
ਆਹੋ।
ਤੇਰੇ ਘਰੇ ਹੋਇਆ? ਲੱਗਦਾ ਤਾਂ ਹੈ ਨਹੀਂ।
ਕੀ ਗੱਲ ਸਾਲੀਏ, ਬੜੇ ਪਰੇਸ਼ਾਨ ਆ, ਟਾਂਕੇ ਲੱਭਦੀ?
ਓਏ, ਆ ਬਿਮਾਰੀ ਪੈਣਿਆ, ਮੈਂ ਕਿਹਾ ਜਿਹਦੇ ਨਿਆਣਾ ਹੋਇਆ ਹੁੰਦਾ ਨਾ, ਉਹਦਾ ਢਿੱਡ ਫੁੱਲਿਆ ਹੁੰਦਾ, ਪਰ ਤੇਰੇ ਤਾਂ ਕੱਖ ਵੀ ਨਹੀਂ ਹੈਗਾ।
ਆਹੋ। ਇਹ ਪਾਗਲੇ, ਮੇਰੇ ਨਹੀਂ ਹੋਇਆ, ਮੇਰੀ ਘਰ ਵਾਲੀ ਦੇ ਹੋਇਆ।
ਉਹ ਬਿਮਾਰੀ ਪੈਣਿਆ, ਸਿੱਧਾ ਕਹਿੰਦਾ ਮੇਰੀ ਘਰ ਵਾਲੀ ਦੇ ਹੋਇਆ।
ਸਾਲੀਏ, ਮੇਰੀ ਤਾਂ ਸਕੈਨ 'ਚ ਵੀ ਨਹੀਂ ਹੈਗਾ। ਇਹ ਗੱਲ ਹੈਗੀ ਏਦਾਂ, ਮੈਨੂੰ ਪਤਾ ਲੱਗਾ ਤੇਰਾ ਕੰਮ ਬਹੁਤ ਚੱਲਦਾ।
ਮੈਂ ਕਿਹਾ ਚੱਲਦਾ ਵਾ।
ਇਹ ਆ ਪਿੰਡ ਵਾਲੇ ਆ ਜਿਹੜੇ ਤਨੂਲੀ ਪਿੰਡ ਵਾਲੇ।
ਆ ਤਨੋਲੀ ਪਿੰਡ ਵਾਲੇ।
ਇਹ ਕਹਿੰਦੇ ਅਸੀਂ ਲੈਣੀ ਤੇਰੇ ਤੋਂ ਪਾਰਟੀ।
ਮੇਰੇ ਤੋਂ ਪਾਰਟੀ?
ਸਾਰਾ ਹੀ ਪਿੰਡ ਮਗਰ ਪਿਆ ਆ।
ਫੇ?
ਮੈਂ ਕਿਹਾ ਗੱਲ ਕਿਹੜੀ ਆ, ਆਪਣੀ ਪ੍ਰਿਆ ਨਾਲ ਬਾਕਬੀਤ ਹੈਗੀ ਆ।
ਉਹ ਤਾਂ ਹੈਗੀ ਆ।
ਮੈਂ ਹੁਣੇ ਸਾਈ ਲੈ ਕੇ ਆਣਾ।
ਸਾਈ ਦੇਣ ਆਇਆ?
ਆ ਸਾਈ ਦੇਣ ਆਇਆ। ਇੱਕ ਗਾਣੇ ਦਾ ਕੀ ਰੇਟ ਆ?
ਮੇਰੀ ਗੱਲ ਸੁਣ ਲਾ।
ਹਾਂਜੀ ਹਾਂਜੀ।
ਤੈਨੂੰ ਪਤਾ ਮੈਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੀ ਨੂੰ?
ਬਹੁਤ ਹੋ ਗਿਆ।
ਹੋ ਗਿਆ ਨਾ?
ਬਹੁਤ।
14-15 ਸਾਲ ਹੋ ਗਏ ਆ।
14-15 ਸਾਲ ਹੋ ਗਏ, ਸਾਲੀ ਖੱਬੀਆਂ ਅੱਡੀਆਂ ਮਾਰਦੀ ਆ ਕਿ।
ਓਏ ਬਿਮਾਰੀ ਪੈਣਿਆ, ਮੈਂ ਹੁਣ ਕੰਮ ਛੱਡ ਦਿੱਤਾ।
ਅੱਛਾ, ਤੂੰ ਕੰਮ ਕਰਦੀ ਨਹੀਂ?
ਮੈਂ ਕਿਹਾ ਮੈਂ ਕੰਮ ਛੱਡ ਦਿੱਤਾ।
ਮਹਾਰਾਜ, ਫਿਰ ਹੁਣ ਸਾਡੀ ਖੁਸ਼ੀ ਕੌਣ ਕਰੂ?
ਉਹ ਬਿਮਾਰੀ ਪੈਣਿਆ, ਮੈਂ ਨਹੀਂ ਕੰਮ ਕਰਦੀ।
ਹਾਂਜੀ।
ਹੁਣ ਮੈਂ ਕੁੜੀਆਂ ਰੱਖੀਆਂ, ਮੇਰੀਆਂ ਕੁੜੀਆਂ ਕੰਮ ਕਰਦੀਆਂ।
ਅੱਛਾ, ਤੇਰੀਆਂ ਕੁੜੀਆਂ ਕਰਦੀਆਂ?
ਮੈਂ ਕਿਹਾ ਮੇਰੀਆਂ ਕੁੜੀਆਂ ਕੰਮ ਕਰਦੀਆਂ।
ਮਹਾਰਾਜ, ਤੁਹਾਡੀਆਂ ਕਿੰਨੀਆਂ ਕੁੜੀਆਂ ਸੀ?
ਮੈਂ ਕਿਹਾ ਮੇਰੀਆਂ ਸੀਗੀਆਂ 12 ਕੁੜੀਆਂ।
ਵਾਹ ਜੀ ਵਾਹ, ਘਰ ਦੀ ਦਰਜਨ ਇਕੱਠੀ ਕੀਤੀ ਹੋਈ ਆ।
ਓਏ ਬਿਮਾਰੀ ਪੈਣੇ, ਮੁੰਡੇ ਦੀ ਆਸ ਵੇਖਦੀ ਵੇਖਦੀ ਨੇ 12 ਕੁੜੀਆਂ ਕਰ ਲਈਆਂ।
ਆਸ ਦੇਖਦੀ ਦੇਖਦੀ ਇੱਕ ਤਾਂ ਜਨਾਨਾ ਵੀ ਕਰ ਲੈਂਦੀ।
ਓਏ ਬਿਮਾਰੀ ਪੈਣੇ, ਕੁੜੀਆਂ ਆ, ਮੁੰਡੇ ਦੀ ਆਸ ਵੇਖਦੀ ਵੇਖਦੀ ਨੇ ਇੰਨੇ ਕੁੜੀਆਂ ਕਰ ਲਈਆਂ।
ਅੱਛਾ, ਹਾਕ ਮਾਰੋ ਕੁੜੀਆਂ ਨੂੰ ਦੇਖੀਏ।
ਆਜੋ ਅੰਜੂ ਮੰਜੂ ਭੂਟਾ ਕਾਲੋ।
ਤੁਸੀਂ ਚਾਹ ਪੀ ਲਓ, ਤੁਸੀਂ ਚਾਹ ਪੀ ਲਓ। ਭਾਈ ਰਿਪੀਟ ਨਾ ਦਿਓ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ, ਆਏ ਹਾਏ ਹਾਏ।
ਆਇਆ ਮੇਰੀਆਂ ਕੁੜੀਆਂ।
ਹਾਏ ਹਾਏ ਹਾਏ, ਕੈਸੀਆਂ ਕੁੜੀਆਂ ਮਹਾਰਾਜ, ਕੈਸੇ ਇੰਟਰਲੋਕ ਕਰਕੇ ਪੈਰ ਕੁੜੀਆਂ ਦੇ।
ਓਏ।
ਇਹ ਅੱਛਾ, ਇਹਨਾਂ ਚੋਂ ਕਿਹੜੀ ਵੱਡੀ, ਕਿਹੜੀ ਛੋਟੀ?
ਮੇਰੀ ਗੱਲ ਸੁਣ।
ਹਾਂਜੀ।
ਆ ਹੈਗੀ 1 ਨੰਬਰ।
1 ਨੰਬਰ।
ਆ ਹੈਗੀ 2 ਨੰਬਰ।
2।
ਆ ਹੈਗੀ 3 ਨੰਬਰ।
3 ਨੰਬਰ।
ਆ ਹੈਗੀ 4 ਨੰਬਰ।
ਮਹਾਰਾਜ, ਖਰਾ ਹੋਇਆ ਤੁਸੀਂ ਇਹਨਾਂ ਦੇ ਨੰਬਰ ਦੱਸਦੇ।
ਕਾਹਤੋਂ?
ਇਹਨਾਂ ਦੇ ਕਿਹੜਾ ਸਾਲੀਆਂ ਦੇ ਨੰਬਰ ਪਲੇਟਾਂ ਲੱਗੀਆਂ?
ਓਏ ਬਿਮਾਰੀ ਪੈਣੇ, ਕੁੜੀਆਂ ਇਹ ਟੈਂਪੂ ਨਹੀਂ ਹੈਗੇ ਜਿਹੜੇ ਇਹਨਾਂ ਦੀ ਨੰਬਰ ਪਲੇਟ ਲੱਗੀ ਆ।
ਇਹ ਕੁੜੀਆਂ ਤਾਂ ਐਡੀਆਂ ਐਡੀਆਂ ਹੋ ਗਈਆਂ।
ਹਾਂ।
ਮਹਾਰਾਜ, ਮੰਮਾ ਨਿੱਕੀ ਜਿਹੀ ਰਹਿ ਗਈ।
ਓਏ।
ਆਏ ਹਾਏ ਹਾਏ, ਆ ਨਾ, ਅੱਛਾ, ਆ ਸਾਰਿਆਂ ਤੋਂ ਬੜੀ ਆ।
ਮੈਂ ਕਿਹਾ ਹੈਗੀ 1 ਨੰਬਰ।
ਬੜੀ ਆ ਸਾਰਿਆਂ ਤੋਂ।
ਸਾਰੇ ਤੋਂ ਵੱਡੀ ਆ।
ਕੀ ਗੱਲ ਮਹਾਰਾਜ, ਇਹ ਬੜੇ ਆਪਰੇਸ਼ਨ ਨਾਲ ਹੋਈ ਸੀ?
ਓਏ ਬਿਮਾਰੀ ਪੈਣੇ, ਉਦਾਂ ਸਾਰੇ ਤੋਂ ਵੱਡੀ ਆ।
ਅੱਛਾ ਜੀ, ਆਹਾ।
ਇਹ ਹੈਗੀ ਉਹ ਤੋਂ ਛੋਟੀ।
2 ਨੰਬਰ।
2 ਨੰਬਰ।
ਆਹਾ।
ਇਹ ਹੈਗੀ 3 ਨੰਬਰ।
ਅੱਛਾ, ਸਾਰਿਆਂ ਤੋਂ ਛੋਟੀ ਆ।
ਆ ਸਾਰਿਆਂ ਤੋਂ ਛੋਟੀ ਆ। ਇਹ ਮੇਰੀ ਕਾਲੋ ਆ, ਹਰਿਆਣੇ ਵਾਲੀ।
ਮਾੜਾ ਹੋ ਗਿਆ।
ਕੀ ਹੋਇਆ?
ਸਾਲਿਓ, ਕੰਮ ਖਰਾਬ ਹੋ ਗਿਆ।
ਕੀ ਹੋਇਆ?
ਕੁੜੀ 'ਚ ਹੈ ਹੀ ਕੱਖ ਨਹੀਂ।
ਓਏ।
ਸਾਲੀ ਦਾ ਸਰੀਰ ਤਾਂ ਗੋਂਦਮਾ ਆ, ਭਲਵਾਨਾਂ ਵਰਗਾ ਆ।
ਓਏ ਬਿਮਾਰੀ ਪੈਣੇ, ਖਾਂਦੇ ਪੀਂਦੇ ਘਰ ਦੀ ਆ।
ਉਹ ਖਾਂਦੀ ਹੋਣੀ, ਖਾਂਦੀ ਹੋਣੀ।
ਮੇਰੀ ਗੱਲ ਸੁਣ।
ਅੱਛਾ, ਇਹ ਨਾ-
ਜਿਹੜੀ ਆ ਮੇਰੀ ਕੁੜੀ ਆ, ਤੈਨੂੰ ਇਹਦਾ ਨਾਂ ਪਤਾ ਕੀ ਆ?
ਨਾਂ ਕੀ ਆ?
ਇਹਦਾ ਨਾਂ ਹੈਗਾ ਇਹ ਲਮਕਣੀ।
ਹਾਏ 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 ਹਾਏ, ਅੱਜ ਤਾਂ ਟੈਂਟ ਦੇ ਪੱਲੇ ਵੀ ਨਹੀਂ ਬੰਨੇ ਸਾਲੀ ਨੇ ਉਹਨਾਂ, ਨਹੀਂ ਤਾਂ ਲਮਕਾ ਦੇਣਾ ਸੀਗਾ। ਇਹਨਾਂ ਦਾ?
ਇਹਦਾ ਹੈਗਾ ਚੁੰਗਣੀ।
ਹਾਏ ਹਾਏ ਰੱਬਾ, ਇਹਨਾਂ ਦਾ?
ਇਹਦਾ ਘੜੀਸਣੀ।
ਘੜੀਸਣੀ ਸਾਲੀ ਨੂੰ ਟੈਂਟ ਦੇ ਪੱਲਿਆਂ ਕੋ ਥੱਲੇ ਘੜੀਸੋ।
ਓਏ।
ਇਹਨਾਂ ਦਾ?
ਕਾਲੋ।
ਕਾਲੋ। ਸਾਲੀ ਦਾ ਮੂੰਹ ਧਵਾ ਕੇ ਲੈ ਕੇ ਦੰਦ ਕੱਢਦੀ ਆ।
ਓਏ।
ਬੁਰਸ਼ ਕਰਕੇ ਆਈ ਆ ਐ ਕੋਲਗੇਟ।
ਕਾਲੋ ਭਲਵਾਨ ਪੀਪਨੀ।
ਭਲਵਾਨ ਤਾਂ ਹੈਗੇ ਆ ਇਹ। ਅੱਛਾ, ਇਹਨਾਂ ਦਾ ਇੱਕ ਗਾਣੇ ਦਾ ਕੀ ਰੇਟ ਹੈ?
ਇਹਦੇ ਇੱਕ ਗਾਣੇ ਦਾ ਹੈਗਾ 1000।
ਅੱਛਾ, ਇਹਨਾਂ ਦਾ?
ਇਹਦਾ 2000।
ਇਹਨਾਂ ਦਾ?
ਇਹਦਾ ਹੈਗਾ 3000।
ਤੇ ਇਹਨਾਂ ਦਾ?
ਇਹਦਾ 4000।
ਹਾਂਜੀ ਹਾਂਜੀ। ਅੱਛਾ ਜੀ, ਇਹਨਾਂ ਦਾ 1000 ਕਾਤੇ?
ਉਹਦਾ ਨਾ ਤੈਨੂੰ ਦੱਸਦੀ ਬਾਅਦ ਚ।
ਅੱਛਾ।
ਇਹਦਾ 1000 ਤਾਂ ਆ।
ਹਾਂਜੀ।
ਇਹ ਹਜੇ ਨਾ ਐਦਾਂ ਹੀ ਆ।
ਹਾਂ। ਏਦਾਂ ਹੀ ਆ, ਇਹ ਉਦਾਂ ਹੀ ਆ।
ਇਹ ਹਜੇ ਐਦਾਂ ਹੀ ਆ।
ਸਾਲੀਏ, ਮੈਂ ਵੀ ਹਲੇ ਉਦਾਂ ਹੀ ਆ।
ਓਏ, ਉਹ ਬਿਮਾਰੀ ਭੈਣੇ, ਮੇਰੇ ਕਹਿਣ ਦਾ ਮਤਲਬ ਇਹ ਐਦੇ ਉੱਡੀ ਫਿਰਦੀ ਆ।
ਅੱਛਾ।
ਖੁੱਲੀ ਛੱਡੀ ਹੋਈ ਆ।
ਖੁੱਲੀ ਨੂੰ ਸਾਲੀਏ ਇਹਨੂੰ ਗਾਂ ਬਣਾਇਆ ਤੁਸੀਂ?
ਉਹ ਬਿਮਾਰੀ ਭੈਣੇ, ਖੁੱਲਾ ਕੰਮ ਕਰਦੀ ਐ ਇਹ ਕੁੜੀ।
ਓਪਨ ਸੀਜ਼ਨ ਲਾਂਦੀ ਆ।
ਓਪਨ ਸੀਜ਼ਨ ਲਾਂਦੀ ਆ।
ਕਾਹਨੂੰ ਝੂਠ ਬੋਲਦੀ ਆ?
ਕੀ ਹੋਇਆ?
ਅਗਲੀ ਬਰੀਜ਼ਾ ਦੇ ਮੋਹਰੇ ਬਹਿ ਕੇ ਜਾਂਦੀ।
ਓਏ।
ਸਾਲੀਏ, ਮੈਨੂੰ ਵੀ ਗੋਦੀ 'ਚ ਬਿਠਾ ਕੇ ਲੈ ਕੇ ਗਈ।
ਓਏ।
ਅੱਛਾ, ਇਹਨਾਂ ਦਾ?
ਇਹਦਾ 2000 ਤਾਂ ਆ।
ਮਹਾਰਾਜ, ਕਿ ਐਸੀਆਂ ਸਾਈਆਂ ਵਾਂਗੂ ਤੁਸੀਂ ਬੰਗਾ ਪਾਈਆਂ ਆ।
ਓਏ।
ਇਹ ਬੰਗਾ ਕੌਣ ਪਾਉਂਦਾ, ਇਹ ਦੱਸ ਪਹਿਲਾਂ ਮੈਨੂੰ।
ਇਹ ਬੰਗਾ ਪਾਉਂਦੇ ਆ ਫਕੀਰ ਲੋਕ।
ਨਹੀਂ ਨਹੀਂ ਨਹੀਂ, ਇਹ ਸੌਣ ਮਹੀਨੇ ਦੀਆਂ ਪਾਈਆਂ।
ਇਹਨਾਂ ਨੇ ਪਾਈਆਂ ਸੌਣ ਮਹੀਨੇ ਦੀਆਂ।
ਪਾਉਂਦਾ ਕੌਣ, ਕੁੜੀਆਂ?
ਕੁੜੀਆਂ।
ਇਹਦੇ ਨਾਲ ਦੀਆਂ ਕਿਹਨੇ ਪਾਈਆਂ?
ਓਏ।
ਕਿਹੜੀ ਕੁੜੀ ਦੇ ਭਾਗ ਨਿਭਾਗੀ ਦੇ ਭਾਗ ਜਾਗੇ।
ਓਏ।
ਅੱਛਾ, ਇਹਨਾਂ ਦਾ?
ਮੇਰੀ ਗੱਲ ਸੁਣ, ਇਹਦਾ ਨਾਂ ਤਾਂ ਇਹਦਾ ਦੱਸਿਆ ਤਾਂ ਹੈ ਨਹੀਂ ਤੈਨੂੰ ਮੈਂ।
ਹੈ, ਆਹੋ ਆਹੋ, ਦੱਸ ਦੋ ਦੱਸ ਦੋ, ਇਹਨਾਂ ਰੇਟ ਦੱਸੋ ਪਹਿਲਾਂ ਕੀ ਹੈ।
ਇਹਦਾ ਰੇਟ ਹੈਗਾ 2000।
2000? 2000 ਕਾਤੇ?
ਇਹਦਾ 2000 ਪਤਾ ਕਾਹਤੋਂ ਆ?
ਹਾਂਜੀ।
ਇਹ ਕੁੜੀ ਮੇਰੀ ਕਰੈਕਟਰਲੈਸ ਆ।
ਹਾਏ ਹਾਏ, ਸਾਡੇ ਕਿਹੜਾ ਬਹੁਤ ਝੰਡੇ ਝੱਲਦੇ ਆ।
ਤੇਰੇ ਨਾਲ ਦੀ ਆ ਫੇ।
ਕੈਸਾ ਸਾਲਾ ਸ਼ਕਤੀਮਾਨ ਜਿਹਾ।
ਓਏ।
ਅੱਛਾ, ਇਹਨਾਂ ਦਾ? ਹਾਏ ਹਾਏ।
ਇਹਦਾ 3000 ਤਾਂ ਆ।
ਉਹ ਮਿੱਤਰਾਂ ਦੀ ਛੱਤਰੀ ਤੇ ਉੱਡ ਗਈ, ਉਹ ਅੰਬਰਾਂ ਤੇ ਲਾਉਂਦੀ ਏ ਉਡਾਰੀਆਂ, ਬੱਬੂ ਮਾਨ ਸਟੇਜ ਉੱਤੇ ਆ ਗਿਆ, ਦੰਦ ਕੱਢਦਾ ਹਰਾਮ ਜ਼ਿਆਦਾ। ਮਹਾਰਾਜ, ਇਹਨੂੰ ਕਿੱਥੋਂ ਚੱਕ ਕੇ ਲੈ ਕੇ ਸਿਮਰ ਦੋਰਾਹੇ ਦੇ ਭਰਾ ਨੂੰ?
ਓਏ, ਉਹ ਕੁੜੀ ਆ।
ਅੱਛਾ, ਕੁੜੀ ਆ, ਕੁੜੀ ਆ, ਕੁੜੀ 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 ਕੁੜੀ।
ਕਹਿੰਦੀ ਬੋਬੀ ਕੱਟ ਕਰਾਇਆ।
ਕੈਸਾ ਮਹਾਰਾਜ ਇਹਨਾਂ ਨੇ ਘੱਗਰਾ ਪਾਇਆ ਆ, ਜਿੱਦਾਂ ਬੱਠਲਾਂ ਨੂੰ ਥੱਲੇ ਲਾਣ ਵਾਲੇ ਆਏ ਹੁੰਦੇ।
ਕੈਸਾ? ਓਏ।
ਤੁਸੀਂ ਸਰਕਾਰ ਪਰੇ ਨੂੰ ਹੋ ਜਾਓ, ਤੁਹਾਡਾ ਕਿਹੜਾ ਕਬੀਲਦਾਰੀ ਫਸ ਗયો। ਇਹ ਅੱਛਾ, ਇਹਨਾਂ ਦਾ ਇੱਕ ਗਾਣੇ ਦਾ ਰੇਟ ਦੱਸੋ।
ਇਹਦੇ ਇੱਕ ਗਾਣੇ ਦਾ ਹੈਗਾ 3000।
ਕਾਤੇ?
3000 ਇਹਦਾ ਤਾਂ ਆ।
ਹਾਂਜੀ।
ਇਹ ਕੁੜੀ ਨਾ,
ਕਿੱਦਾਂ?
ਇਹ ਕੁੜੀ, ਇਹ ਚਾਰ ਪੰਜ ਨਿਆਣਿਆਂ ਦੀ ਕੱਲੀ ਕੱਲੀ ਮਾਂ ਆ।
ਹਾਂ ਹਾਂ। ਕੱਲੀ ਕੱਲੀ ਮਾਂ ਕਾਹਦੇ ਸਾਲਾ, ਮੈਂ ਤਾਂ ਕੱਲਾ ਕੱਲਾ ਭਾਪਾ ਲੱਗੀ ਜਾਂਦਾ।
ਓਏ।
ਹੱਥ ਦੇਖਦਾ ਸਾਲੀ ਦੇ ਕਿੱਦਾਂ ਦੇ ਹੋਏ ਹੋਏ ਆ।
ਕਿੱਦਾਂ ਦੇ?
ਮਹਾਰਾਜ, ਜਿੱਦਾਂ ਇੰਟਰਲੋਕ ਲਾਂਦੀ ਹੁੰਦੀ ਗਲੀਆਂ 'ਚ, ਨਰੇਗਾ ਨਰੂਗਾ 'ਚ ਕੰਮ ਲਾਈਓ ਆ।
ਓਏ।
ਅੱਛਾ, ਇਹਨਾਂ ਦਾ? ਓ ਮਾਈ ਗੋਡ, ਬੜੇ ਬੜੇ ਨੋਟ ਹਾਥੋਂ ਮੇ, ਤੁਸੀਂ ਨਾ ਸੁਧਰੀਆ।
ਮੇਰੀ ਗੱਲ ਸੁਣ। ਓਏ।
ਇਹ ਆ ਜੀ ਸੰਗਤ ਜੀ, ਇਹ ਆ ਪਿਟਬੁਲ, ਇਹਦਾ ਬੁੱਚ ਪਾਇਆ ਨਹੀਂ ਹਟਦਾ। ਆ ਸ਼ਾਬਾ ਸ਼ਾਬਾ, ਹਾਂ 500, ਅੱਜ ਚਾਵਲ ਖਾਏਗੀ ਸਾਲੀ, ਗਿੱਲੀ ਬਾਸਮਤੀ ਖਾਣੀ ਇਹਨੇ ਜਾ ਕੇ ਅੱਜ।
ਓਏ।
ਅਚਾਰ ਖਾਂਦੀ ਆ। ਹਾਏ ਹਾਏ ਹਾਏ, ਸਾਲੀ ਦੇ ਕੰਨ ਥੱਲੇ ਫੈਂਸਣੀ ਹੋਈ ਹੋ ਆ।
ਬਿਮਾਰੀ ਪੈਣੇ ਪੰਜ ਡੱਬੇ ਖਤਮ ਕਰ ਗਈ ਇਸ ਸੀਜ਼ਨ ਦੇ।
ਸਾਲਾ ਭੀਮ ਸੈਨ ਦਾ ਮੁੰਡਾ ਆਇਆ ਫੇਰ ਤਾਂ। ਆਜੋ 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 ਆਜੋ, ਇਹਨਾਂ ਦਾ ਕੀ ਰੇਟ ਇੱਕ ਗਾਣੇ ਦਾ?
ਇਹਦਾ ਹੈਗਾ ਆ 4000, ਮੈਨੂੰ ਭੁਲੇਖਾ ਪੈ ਗਿਆ ਸੀ।
ਹਾਂ।
ਇਹਦਾ ਹੈਗਾ ਇੱਕ ਗਾਣੇ ਦਾ 75 ਰੁਪਈਏ।
ਮਹਾਰਾਜ ਜੈ ਜੈ ਰੱਖਿਆ, ਜੈ ਜੈ ਰੱਖਿਆ, ਜੈ ਜੈ ਰੱਖਿਆ।
ਕਾਹਤੋਂ?
ਸਾਲਿਓ, ਮੇਰੇ ਪਾਪੇ ਦਾ ਪਾਈਆ ਵੀ 75 ਰੁਪਏ ਦਾ ਹੀ ਆਂਦਾ। ਮੂੰਹ ਤਾਂ ਸਾਲੀ ਦਾ ਕੁੜੀਆਂ ਵਾਲਾ ਹੀ ਆ।
ਹਾਂ।
ਮੂੰਹ ਤਾਂ ਕੁੜੀਆਂ ਵਾਲਾ ਹੀ ਆ।
ਮੂੰਹ ਕੁੜੀਆਂ ਵਾਲਾ।
ਪੈਰ ਮੇਰੇ ਪਾਪੇ ਵਾਲੇ ਆ। ਇਹ ਅੱਛਾ।
ਮੇਰੀ ਗੱਲ ਸੁਣ।
ਇਹ ਚਾਰੇ ਤੇਰੀਆਂ ਕੁੜੀਆਂ ਆ?
ਇਹ ਕੁਸ਼ਤੀ ਕਰਦੀ ਆ।
ਕੁਸ਼ਤੀ ਕਰਦੀ ਆ?
ਇਹ ਹਰਿਆਣੇ 'ਚ ਕੁਸ਼ਤੀ ਕਰਦੀ ਆ।
ਕਿੰਨੇ ਕੁ ਪਹਿਲਵਾਨ ਬਣਤੇ ਮਹਾਰਾਜ ਅੱਜ ਤੱਕ? ਮੇਰੇ ਵਰਗੇ ਤਾਂ ਸੱਚੀ ਬਣਤੇ ਹੋਣੇ ਆ।
ਮੇਰੀ ਗੱਲ ਸੁਣ ਲਾ।
ਹਾਂਜੀ, ਹਾਂਜੀ, ਹਾਂਜੀ।
ਬਿਮਾਰੀ ਪੈਣੇ ਉਹਦਾ ਤੇਰਾ ਡੋਲਾ, ਤੇਰਾ ਡੋਲਾ ਨਾ ਉਹਦੇ ਪੱਟ ਜਿੱਡਾ।
ਮੇਰੇ ਲੱਕ ਜਿੱਡਾ ਹੋਣਾ। ਓਏ। ਇਹ ਮੈਨੂੰ ਇੱਕ ਗੱਲ ਦਾ ਪਤਾ ਲੱਗਾ, ਕਹਿੰਦੇ ਤੇਰੀ ਇੱਕ ਕੁੜੀ ਗੂੰਗੀ ਵੀ ਆ।
ਜਿਹੜੀ ਮੇਰੀ ਇੱਕ ਨੰਬਰ ਵਾਲੀ ਕੁੜੀ ਆ ਨਾ।
ਆਹੋ।
ਇਹ ਗੂੰਗੀ ਆ।
ਹਾਏ, ਮਾੜਾ ਹੋਇਆ।
ਕਾਹਤੋਂ?
ਸਮਾਈਲਾਂ ਤਾਂ ਦਿੰਦੀ ਆ ਸਾਲੀ, ਮੇਰੀ ਨੈਚੁਰਲ ਬਿਊਟੀ ਤੇ ਮਰਦੀ ਆ। ਲੈ ਗੱਲ ਕਰਾ, ਗੱਲ ਕਰਾ, ਗੱਲ ਕਰਾ।
ਲੈ, ਲੰਗੜੀ ਵੀ ਹੈਗੀ।
ਹੈਂ?
ਲੰਗੜੀ ਆ, ਪਹਿਲਾਂ ਡਾਂਸ ਵੇਖਣਾ ਇਹਦਾ।
ਅੰਨੇ ਪਹਿਲਾਂ ਮੇਰੇ ਨਾਲ ਗੱਲ ਕਰਾ।
ਪਹਿਲਾਂ ਗੱਲ ਕਰਨੀ ਲੈ।
ਹਾਂ ਹਾਂ ਜੀ। ਹਾਏ, ਬਸ ਕਰ। ਚੜ੍ਹ ਜਾ, ਚੜ੍ਹ ਜਾ ਸਾਲੀ, ਕਨੇੜੀ ਚੜ੍ਹ ਜਾ। ਹਾਂ, ਹਾਂ।
ਓਏ ਮੋਈ ਚਿੱਕੀ ਬੋਈ।
ਹਾਏ ਓਏ, ਸਾਲੀ ਪਿਆਰ ਨਾਲ ਚਿੱਕੂ ਚਿੱਕ ਕਰਦੀ ਆ।
ਮੇਰੀ ਗੱਲ ਸੁਣ ਲਾ।
ਹਾਂ।
ਚਾਈਨੀਜ਼ ਭਾਸ਼ਾ ਤੈਨੂੰ ਗਾਲਾਂ ਕੱਢਦੀ ਆ।
ਹਾਂ, ਇਹਦੀ ਮੰਮੀ ਗਈ ਸੀ ਕਿ ਡੈਡੀ ਆਇਆ ਸੀ?
ਓਏ, ਬਿਮਾਰੀ ਪੈਣੇ ਦੀ ਮੰਮੀ ਚਾਈਨਾ ਤੋਂ ਆ।
ਓ ਓ ਉੱਥੋਂ।
ਉਹ ਕਹਿੰਦੀ ਬਾਹਰ ਆ, ਇੱਥੇ ਆ ਗਈ।
ਹਾਂ।
ਤੇਰਵਾਂ ਤੂੰ ਇੱਥੇ ਗੂੰ ਖਾਣ ਆਇਆ।
ਇਹ ਗੂੰ ਦਾ ਸਪਲਾਈ ਕਰਦੇ ਗੂੰ ਦੀ ਇਹ। ਅੱਛਾ, ਗੱਲ ਕਰ, ਗੱਲ ਕਰ, ਗੱਲ। ਐਦਾਂ। ਆਏ। ਸਾਲੀ ਪੈਨ ਕੇਕ ਲੈ ਜਾਣਾ, ਨਾ ਕਰ। ਕਿਆ ਕਹਿੰਦੀ, ਕਿਆ ਕਹਿੰਦੀ, ਕਿਆ ਕਹਿੰਦੀ?
ਅੱਬਾ ਚੱਬਾ ਚੱਬਾ ਕੱਬਾ।
ਹਾਏ ਹਾਏ, ਆ ਜੱਟ ਸਮਝ ਗਿਆ।
ਕੀ ਕਹਿੰਦੀ?
ਤੈਨੂੰ ਅੱਬਾ ਵੀ ਦੇਣਾ, ਡੱਬਾ ਵੀ ਦੇਣਾ, ਚੱਬਾ ਵੀ ਦੇਣਾ।
ਓਏ, ਬਿਮਾਰੀ ਪੈਣੇ ਉਹ ਤੇਰੇ ਤੋਂ 12 ਨਿਆਣੇ ਮੰਗਦੀ ਆ।
12 ਨਿਆਣੇ ਤਾਂ ਮਿਲਦੇ ਨਹੀਂ ਮਹਾਰਾਜ, ਇੱਕ ਅੱਧਾ ਖੁਸਰਾ ਲੈਣਾ ਤਾਂ ਲੈ ਲਓ, ਇੱਧਰ ਖੜੇ।
ਓਏ, ਬਿਮਾਰੀ ਪੈਣੇ ਉਹ ਕਹਿੰਦੀ ਜਦੋਂ ਤੂੰ ਕੰਮ ਤੇ ਚਲਾ ਜਾਂਦਾ ਨਾ, ਮੈਂ ਘਰੇ ਉਹਨਾਂ ਨਾਲ ਖੇਡਿਆ ਕਰੂੰਗੀ।
ਹਾਂਜੀ, ਹਾਂਜੀ। ਅੱਛਾ, ਖੇਡਣਾ।
ਤੇ ਨਾਲੇ ਕਹਿੰਦੀ ਤੂੰ ਮੈਨੂੰ ਪਸੰਦ ਆ ਗਿਆ।
ਆ ਬਾਂਦਰ ਲੈਣਾ ਮੇਰੇ ਵਰਗਾ, ਚਾਬੀ ਵਾਲਾ, ਬਿਨਾਂ ਰੇਸ। ਇਹ ਅੱਛਾ, ਡੱਬਾ ਡੱਬਾ, ਮੈਂ ਸਮਝ ਗਿਆ ਕੀ ਕਹਿੰਦੀ ਆ।
ਕੀ?
ਮਹਾਰਾਜ, ਇਹ ਕਿਤੇ ਚੱਲ ਗਈ ਜੰਗਲ ਪਾਣੀ।
ਫੇਰ?
ਵਿਚਾਰੀ ਵੱਟ ਤੇ ਬਹਿ ਗਈ।
ਹਾਂ।
ਪਾਣੀ ਚੱਲਦਾ ਨਹੀਂ ਸੀ।
ਫੇਰ?
ਕੰਮ ਹੋ ਗਿਆ ਖਰਾਬ।
ਹਾਂ।
ਤੇ ਵਿਚਾਰੀ ਬੈਠੀ ਕਰੀ ਗਈ।
ਕੀ?
ਦੇ ਦਿਓ ਡੱਬਾ। ਹੁਣ ਸੁੱਕੇ ਸੁੱਕੇ ਖੇਤਾਂ 'ਚ ਕਿਆ ਕਰੇ ਵਿਚਾਰੀ ਦਾ, ਉੱਥੇ ਬਹੁਤ ਨੁਕਸਾਨ ਹੋਇਆ। ਗੱਲ ਕਰਾ, ਇਹ ਗਾਣਾ ਵੀ ਗਾਉਂਦੀ ਆ?
ਇਹ ਗਾਣੇ ਵੀ ਗਾਉਂਦੀ ਆ।
ਸੁਣਾਓ। ਪਹਿਲੇ ਪੈਰ ਵੀ ਰੱਖ ਬਈ ਕਾਕਾ। ਹਾਂ ਹਾਂ, ਪਹਾੜੀ ਤੋਂ।
ਆ ਕੂਲਿਪ ਲੈਣੀ ਆ।
ਉਹ ਬਿਮਾਰੀ ਭੈਣੇ ਤੇ ਤਾਂ ਗੋਲੀ ਨਹੀਂ ਮੰਗਦੀ।
ਹਾਂਜੀ।
ਉਹ ਕਹਿੰਦੀ ਵਿਆਹ ਕਰਵਾ ਲੈ ਤੇ ਮੈਨੂੰ ਲਿਪਸਟਿਕ ਲੈ ਦੇ।
ਅੱਛਾ, ਪਲਾਸਟਿਕ ਮੰਗਦੀ ਆ।
ਲਿਪਸਟਿਕ ਲੈਣੀ ਹੈ, ਲਿਚਕੜੇ ਚ ਲੈਣੀ ਆ ਉਹਨੇ।
ਲੈ ਕੇ ਦਿੰਦਾ ਤੈਨੂੰ ਸਾਲੀਏ, ਬੁਰਸ਼ ਲੈ ਕੇ ਦਿੰਦਾ ਤੈਨੂੰ। ਲਿਪਸਟਿਕ ਨਹੀਂ ਕੰਮ ਆਣੀ ਸਾਲੀਏ, ਤੈਨੂੰ ਪੇਂਟ ਵਾਲਾ ਬੁਰਸ਼ ਲੈ ਕੇ ਦਿੰਦਾ ਐਡਾ। ਸਾਲੀਏ ਮਨ ਚ ਤਰੰਗਾਂ ਜੀਆਂ ਉੱਠਦੀਆਂ।
ਕੀ ਕਹਿੰਦੀ ਆ?
ਮੈਨੂੰ ਨਹੀਂ ਪਤਾ ਲੱਗਾ ਮੰਮਾ ਤੂੰ ਆ ਕਿ ਮੈਂ ਆ।
ਓਏ ਬਿਮਾਰੀ ਭੈਣੇ, ਉਹਦਾ ਇਸ਼ਾਰਾ ਤਾਂ ਸਮਝ ਸਕਦਾ ਵਾਂ।
ਨਹੀਂ, ਸਮਝ ਨਹੀਂ ਲੱਗੀ ਇਹ ਨਹੀਂ ਲੱਗੀ।
ਸਮਝ ਨਹੀਂ ਲੱਗੀ? ਆ ਦੁਬਾਰੇ ਦੇਖ ਲੈ ਕੀ ਕਹਿੰਦੀ ਆ।
ਸਮਝ ਲੱਗ ਸਮਝਾ ਸਮਝਾ ਸਮਝਾ। ਹੁਣ ਮੈਂ ਸਮਝ ਗਿਆ ਕੀ ਕਹਿੰਦੀ।
ਕੀ ਕਹਿੰਦੀ?
ਕਹਿੰਦੀ ਘਰ ਲੈ ਕੇ ਗੱਭੇ ਪਾੜ ਦੇ ਸਾਲੇ।
ਓਏ ਉਹ ਬਿਮਾਰੀ ਭੈਣੇ, ਉਹ ਕਹਿੰਦੀ ਮੇਰੇ ਨਾਲ ਵਿਆਹ ਕਰਵਾ ਕੇ ਮੇਰੀ ਮਾਂ 'ਚ ਸੰਧੂਰ ਪਾ ਦੇ।
ਊਰ ਏਦਾਂ ਕਹੇ ਨਾ ਊਰ, ਸਾਲੀ ਊਰ ਮੰਗਦੀ ਆ।
ਸੰਧੂਰ ਮੰਗਦੀ ਆ।
ਅੱਛਾ, ਗਾਣਾ ਵੀ ਸੁਣਾਉਂਦੀ ਆ ਇਹ?
ਮੇਰੀ ਗੱਲ ਸੁਣ, ਇੱਕ ਹੋਰ ਕੁਛ ਕਹਿੰਦੀ ਆ।
ਹਾਂ, ਹੈ ਏਦਾਂ ਤਾਂ ਮੈਂ ਵੀ ਕਰ ਲੈਣਾ ਆ। ਹੈ ਏਦਾਂ ਤਾਂ ਮੈਂ ਵੀ ਕਰ ਲੈਣਾ ਆ। ਕਿਆ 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 ਕਿਆ? ਕੋਈ ਨਹੀਂ ਕੋਈ ਨਹੀਂ, ਤੇਰੇ ਬਦਲੇ ਲਵਾਂਗੇ, ਖੜਕਾਵਾਂਗੇ ਸਾਰੇ।
ਓਏ ਉਹ ਬਿਮਾਰੀ ਭੈਣੇ ਕਹਿੰਦੀ ਬਦਲੇ ਨਹੀਂ ਲੈਣੇ, ਉਹ ਤੇਰੇ ਤੋਂ ਚੂੜਾ ਮੰਗਦੀ ਆ।
ਅੱਛਾ, ਚੂੜਾ ਮੰਗਦੀ ਆ।
ਉਹ ਕਹਿੰਦੀ ਚੂੜੇ 'ਚ ਤੇਰਾ ਨਾਂ ਲਿਖਿਆ ਹੋਣਾ ਚਾਹੀਦਾ ਸੁਨਹਿਰੀ ਅੱਖਰਾਂ 'ਚ।
ਸੁਨਹਿਰੀ ਚ ਰਖਾਵਾਂਗੇ, ਕੋਈ ਨਹੀਂ ਭਗਤਾ, ਤੇਰਾ ਬੇੜਾ ਪਾਰ ਕਰਾਂਗੇ। ਹਾਂਜੀ, ਗੁੱਟ ਕਿਹਦਾ ਮੁੜਿਆ ਸੀ ਤੁਹਾਡੇ ਚੋਂ?
ਇਹ ਗਾਣਾ ਵੀ ਗਾਉਂਦੀ ਆ।
ਸਾਈਂ ਲੋਕੋ ਤੁਹਾਡਾ ਕੈਸੇ ਮਹਾਰਾਜ ਤੁਸੀਂ ਵਾਲ ਵਾਇਓ, ਹਾਏ ਹਾਏ ਰੱਬਾ, ਸਾਲੀਆਂ ਜੂਆਂ ਵੀ ਸਿਰ ਚ ਮਰੂਤੀ ਕਾਰ ਵਾਂਗੂ ਘੁੰਮ।
ਓਏ
ਇਹ ਗਾਣਾ ਸੁਣਾ ਦੋ। ਹਾਂਜੀ। ਓ ਯੋ ਬੇਬੀ ਗੋ। ਭਗਤਾ ਫੜ ਲੈ ਇਹਨਾਂ ਨੂੰ, ਬੜੀ ਸਵਾਰੀ ਆ ਗਈ ਏ।
ਓਏ
ਓ ਦਲ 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 ਦਲ। ਹਾਏ ਹਾਏ ਹਾਏ, ਇੱਕ ਤੇਰੇ ਕਰਕੇ ਸੋਨੂ ਸੀਤੋ ਵਾਲਾ।
ਕੀ ਕਹਿੰਦੀ? ਓਏ
ਸਾਲੀਏ ਸੋਨੂ ਸੀਤੋ ਵਾਲੇ ਦੀ ਛੋਟੀ ਭੈਣ ਆ ਇਹ।
ਕੀ ਮੰਗਦੀ ਆ?
ਇਹ ਗਾਣਾ ਕਿਹੜਾ ਗਾਇਆ ਪਹਿਲਾਂ ਇਹ ਦੱਸ, ਕਿਹੜਾ ਗਾਣਾ ਗਾਇਆ ਮੈਨੂੰ ਦੱਸੀ ਮਾੜਾ ਜਿਹਾ। ਮੈਂਗੋ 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 ਮੰਗਦੀ ਆ।
ਓਏ ਓਏ ਬਿਮਾਰੀ ਭੈਣੇ ਮੈਂਗੋ ਨਹੀਂ ਮੰਗਦੀ।
ਹਾਂ,
ਉਹ ਕਹਿੰਦੇ ਮੁੰਡਿਆ ਸੋਹਣਿਆ ਸੁਨੱਖਿਆ, ਕੁੜੀਆਂ ਨੇ ਨਾਂ ਤੇਰਾ ਰੱਖਿਆ ਰੈਂਬੋ ਰੈਂਬੋ।
ਐਂਬੋ ਐਂਬੋ, ਆਲ ਰਾਈਟ।
ਇਹ ਹੋਰ ਸੁਣਾਉਣ ਲੱਗੀ ਆ।
ਹਾਂ,
ਵਰਗੀ। ਮਾਂ ਚੱਪਾ ਨਦੀ ਜਾਮਾ ਮੈਂ ਲੱਕ ਨੂੰ ਨਚਕਾ ਕੇ, ਗੁੱਚ ਨਾਗਨੀ ਫਿਰੇ ਦੀ ਛੱਤ ਲੈ ਵੇਖਾ ਕੇ। ਕੱਲ ਆਇਆ ਉਹ ਯਾਰੀ ਖੋਜੀ ਆ ਗਈ ਟੰਗ ਵੇ, ਮੈਂ ਗਾਜਰ ਵਰਗੀ, ਚਾਚਾ ਹੰਡਾ ਯੰਗ ਵੇ, ਮੈਂ ਗਾਜਰ ਵਰਗੀ।
ਬਸ ਗੱਲ ਸਾਰੀ ਮੇਰ ਹੋਣ ਲੱਗੀ ਆ। ਅਰੇ ਉਹ ਕੱਚੀ ਲੱਸੀ ਦਾ ਛਿੱਟਾ ਲੈ ਕੇ ਆਓ ਮਨ ਚ।
ਉਹ ਕੀ ਕਰਨਾ?
ਕਿਹੜਾ ਗਾਣਾ ਗਾਉਂਦੀ ਐ?
ਤੂੰ ਦੱਸ ਕਿਹੜਾ ਗਾਇਆ ਉਹਨੇ?
ਮੰਮਾ ਤੂੰ ਆਪਦੀ ਦੱਸ।
ਤੈਨੂੰ ਨਹੀਂ ਪਤਾ ਲੱਗਾ ਉਹਨੇ ਕੀ ਗਾਇਆ?
ਨਹੀਂ ਨਹੀਂ, ਮੈਂ ਤਾਂ ਸਵਾਦ ਹੀ ਲੈਂਦਾ ਸੀ।
ਉਹ ਕਹਿੰਦੀ ਆ, ਕੋਈ ਤੇ ਮੈਨੂੰ ਮਿਸ਼ਰੀ ਆਖੇ, ਕੋਈ ਆਖੇ ਗੁਲਕੰਦ ਵੇ ਮੈਂ ਗਾਜਰ ਵਰਗੀ।
ਆਏ।
ਚੋ ਚੋ ਪੈਂਦਾ ਰੰਗ ਵੇ ਮੈਂ ਗਾਜਰ ਵਰਗੀ।
ਹੁਣ ਤਾਂ ਸਾਰਾ ਰੰਗ ਚੋ ਚੋ ਕੇ ਸਾਲਾ ਗਿੱਟਿਆਂ ਤੇ ਹੀ ਪੈ ਗਿਆ।
ਹੋਰ ਵੀ ਸੁਣਨਾ?
ਪੂਰੇ? ਨਹੀਂ ਨਹੀਂ, ਬਸ।
ਇੱਕ ਸੁਣਾਣਾ ਹੀ ਕਹਿੰਦੀ।
ਸੁਣਾ ਦੇ, ਸੁਣਾ ਦੇ, ਚੱਲ ਤੂੰ, ਤੇਰਾ ਦਿਲ ਰੱਖਣਾ ਆਇਆ ਸੀ।
ਇਹ ਕੋਈ ਆ ਗਿਆ ਆ।
ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਥੇ ਹੀ ਖਲੋ ਜਵੇ, ਉੱਥੇ ਹੀ ਖਲੋ ਜਵੇ। ਤੇਰਾ ਮੇਰਾ ਪਿਆਰ ਦੇਖ ਚੰਨ, ਓਹਲੇ ਬੱਦਲਾਂ ਦੇ ਹੋ ਜਵੇ। ਸ਼ਕਤੀਮਾਨ। ਮੈਂ ਤਾਂ ਗਾਣਾ ਗਾਉਂਦਾ ਸੀਗਾ ਪਿਆਰ ਵਾਲਾ।
ਬਿਮਾਰੀ ਬਣਿਆ ਕੀ ਕਰਦਾ ਸੀ?
ਪਿਆਰ ਵਾਲੇ ਗਾਣੇ ਗਾਉਂਦਾ ਸੀ।
ਗਾਣੇ ਗਾਣ ਆਇਆ ਤੀ?
ਇਹ ਕੋਈ ਆ ਗਿਆ ਆ ਗਿਆ ਆ। ਮਾਰੀਆ ਵੇ ਕਦੇ ਕਾ ਯਕ ਯਕ ਪੰਜ ਗਾੜੀ ਆਈ ਤੇ ਮਾਈ ਗਈ ਹੈ, ਮਾਈ ਗਈ ਹੈ, ਯਕ ਯਕ ਏ ਵਾ ਸੁਜਨੇ ਚੈਨ ਵਿੱਚ ਹਰ ਗਈ ਵੇ, ਯਕ ਯਕ ਵੇ ਡਰਾਈਵਰਾ। ਸੁਜਨੇ ਚੈਨ ਵਿੱਚ ਹਰ ਗਈ ਵੇ, ਯਕ ਯਕ ਵੇ ਡਰਾਈਵਰਾ।
ਇਹ ਭੁੱਖ ਵੀ ਕੈਸੀ ਚੀਜ਼ ਰੱਬਾ।
ਕੀ ਹੋਇਆ?
ਜਨਾਨਾ ਰੋਲ ਦਿੰਦੀ ਆ ਚੋਟੀ ਦਾ।
ਓਏ, ਉਹਨੇ ਕਿਹੜਾ ਗਾਣਾ ਗਾਇਆ?
ਕਿਹੜਾ ਗਾਇਆ?
ਉਹ ਕਹਿੰਦੀ, ਮੇਰੀ ਸੁੱਥਣ ਚੈਨ ਵਿੱਚ ਹੀ ਅੜ ਗਈ ਵੇ, ਰੋਕੀਂ ਰੋਕੀਂ ਵੇ ਡਰਾਈਵਰਾ।
ਕੀ ਟੈਂਪੂ?
ਓਏ, ਬਿਮਾਰੀ ਬਣੇ ਟਰੱਕ ਕਹਿੰਦੀ ਆ।
ਅੱਛਾ, ਟਰੱਕ ਰੋਕੀਂ, ਚੈਨ ਚ ਪਹੁੰਚਾ ਫਸ ਗਿਆ। ਇਹ ਗਾਣੇ ਪੂਰੇ ਹੋ ਗਏ?
ਮੇਰੀ ਗੱਲ ਸੁਣ।
ਹਾਂਜੀ।
ਆ ਮੇਰੀ ਕੁੜੀ ਨੇ ਲੰਗੜੀ ਵੀ ਆ।
ਅਸੀਂ ਕਿਹੜਾ ਸਾਲੀ ਕੋਲ ਰੇਸਾਂ ਲਵਾਣੀਆਂ?
ਆ ਬਿਮਾਰੀ ਪੈਣੇ, ਕੁੜੀ ਡਿਮਾਂਡਾਂ ਤੇ ਜਾਂਦੀ ਆ, ਨੱਚਦੀ ਬਹੁਤ ਸੋਹਣਾ ਆ।
ਡਿਮਾਂਡਾਂ ਤੇ ਜਾਂਦੀ?
ਇਹ ਡਿਮਾਂਡਾਂ ਤੇ ਜਾਂਦੀ ਆ।
ਅੱਛਾ, ਨੱਚਦੀ ਵੀ ਆ?
ਇਹ ਨੱਚਦੀ ਵੀ ਆ।
ਨਚਾਓ।
ਅੱਜ ਘੋੜਿਆਂ ਦਾ ਸੰਗ।
ਆਇਆ ਹੈ ਜੀ ਘੋੜਾ ਆਇਆ ਹੈ, ਓ ਮੇਰੇ ਸਾਈਂ ਦਾ ਘੋੜਾ ਆਇਆ ਹੈ। ਹਾਂਜੀ, ਹਾਂਜੀ, ਹਾਂਜੀ। ਛੱਡ ਦੋ, ਛੱਡ ਦੋ, ਛੱਡ ਦੋ। ਇੱਕ ਮਿੰਟ ਰੁਕੇ। ਲਿਆਓ ਸਾਰੇ ਪਿੰਡ ਵਾਲੇ ਕੌਲੀ ਕੌਲੀ ਆਟਾ।
ਕੀ ਕਰਨਾ?
ਤੁਹਾਨੂੰ ਬਾਂਦਰੀ ਨੱਚਦੀ ਦਿਖਾਵਾਂ।
ਓਏ, ਬਿਮਾਰੀ ਪੈਣੇ, ਕੁੜੀ ਆ ਮੇਰੀ।
ਉਹ ਨੱਚਦੀ ਤਾਂ ਸੋਹਣਾ ਆ। ਹਲੇ ਜਿੱਦਾਂ ਝੰਡਾ ਚੜ੍ਹਾਉਣ ਚੱਲੇ ਹੁੰਦੇ। ਕੈਸੀ ਤੁਸੀਂ ਥਾਂ ਦੀ ਤਰਜ਼ ਰੱਖੀ ਅੱਜ।
ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਆ ਜਿਹੜੀ ਮੇਰੀ ਕੁੜੀ ਆ ਨਾ, ਇਹਦੀਆਂ ਦੋ ਤਿੰਨ ਨਾ ਰਿਸ਼ਤੇਦਾਰ ਕਹਿੰਦੇ ਮਿਲਣਾ ਆ।
ਹਾਂਜੀ। ਹੈਂ?
ਕਹਿੰਦੀ ਭੂਆ ਨੇ ਮਿਲਣਾ ਆ ਮੇਰੀ ਨੇ।
ਭੂਆ ਕਿੱਥੇ ਐ ਇਹਦੀ?
ਆ ਰੇ ਆਂਦੀ ਪਈ ਆ।
ਆਂਦੀ ਆ ਰਾਹ ਚ ਆਂਦੀ, ਰਾਹ ਚ?
ਉਹ ਰਾਹ ਚ ਆਂਦੀ ਆ।
ਓਏ ਹੋਏ ਹੋਏ ਓਏ ਹੋਏ ਹੋਏ, ਭੂਆ ਕਾਹਦੀ, ਭੂਆ ਕਾਹਦੀ ਸਾਲਾ।
ਆਨੇ ਭੂਆ ਆਉਣ ਲੱਗੀ ਆ। ਚੱਲ ਆ ਜਾ ਭੂਆ।
ਆਜੋ ਆਜੋ, ਡਿਸਕੇ ਆਓ, ਡਿਸਕੇ ਆਓ, ਡਿਸ। ਸਾਲੇ ਤੁਹਾਡੇ ਚੋਂ ਵੀ ਇੱਕ ਅੱਧਾ ਉੱਠ ਕੇ ਆਜੋ। ਤੱਕ ਤੱਕ ਸਾਲਾ ਸਾਰਾ ਟੱਬਰ ਅੰਨੇ ਬੋਲਿਆਂ ਦਾ ਹੀ ਆ।
ਓਏ, ਆ ਬਿਮਾਰੀ ਪੈਣੇ ਉਹਦੇ ਰਿਸ਼ਤੇਦਾਰ ਰਹਿੰਦੇ ਸੀ, ਮਿਲਣ ਨੂੰ ਕਹਿੰਦੇ ਮਿਲਣ ਆਏ ਆ।
ਆ ਛੋਟਾ ਫੁੱਫੜ ਕਿੱਧਰ ਉੱਠ ਕੇ ਆ ਗਿਆ?
ਓਏ, ਬਿਮਾਰੀ ਪੈਣੇ ਭੂਆ ਆ ਉਹਦੀ।
ਅੱਛਾ ਭੂਆ ਆ, ਭੂਆ ਸਾਲੀ ਨਵੇਂ ਸਟਾਈਲ ਦੀ ਉੱਠ ਕੇ ਆਈ। ਕੈਸੇ ਕੈਸੇ ਭੂਆ ਨੇ ਅੱਖਾਂ 'ਚ ਲੈਂਜ ਪਾਏ ਹੋਏ ਆ।
ਓਏ ਓਏ
ਇਹ ਨਿਆਣੇ ਵੀ ਤੁਹਾਡੇ ਮਹਾਰਾਜ ਉੱਦਾਂ ਦੇ ਹੀ ਹੋਣੇ ਫੇ।
ਓਏ, ਆ ਦੇਖ ਲੈ, ਉਹਦੀ ਮਾਸੀ ਆਣ ਲੱਗੀ ਆ।
ਇਹ ਬਸ ਕਰੋ, ਸਾਰੀ ਕਬੀਲਦਾਰੀ ਨਕਲਾਂ 'ਚ ਆਣੀ ਆ।
ਓਏ
ਆਜੋ। ਯਾ ਅੱਲਾ ਬਿਸਮਿੱਲਾ, ਇਹਨਾਂ ਦੀ ਵੀ ਦੁਹਾਈ ਸੁਣੋ। ਮਹਾਰਾਜ ਇੱਧਰ ਨੂੰ ਕਾਲੀ ਮਾਤਾ ਦਾ ਝੰਡਾ ਚੜਾਉਣ ਚੱਲੇ ਆ।
ਓਏ,
ਇਹ ਤੁਹਾਡੇ ਗਾਣੇ ਪੂਰੇ ਹੋ ਗਏ, ਪਰ ਮੈਨੂੰ ਕੁੜੀਆਂ ਨਹੀਂ ਪਸੰਦ ਆਈਆਂ।
ਮੈਂ ਕਿ ਹੋ ਗਿਆ, ਨਹੀਂ ਪਸੰਦ ਆਈਆਂ।
ਨਾ ਨਾ ਨਾ, ਅਸੀਂ ਗਾਣਾ ਸੁਣਨਾ ਤਾਂ ਤੇਰੇ ਤੋਂ ਹੀ ਸੁਣਨਾ।
ਮੇਰੇ ਤੋਂ ਸੁਣਨਾ ਵਾ।
ਹਾਂ ਤੂੰ ਦੱਸ ਆਪਣਾ ਇੱਕ ਗਾਣਾ।
ਮੈਂ ਇੱਕ ਗਾਣੇ ਦੇ ਲੈਂਦੀ ਆ 1000।
1000 ਦੀ ਥਾਂ ਤੇ ਤੈਨੂੰ 10,000 ਦਵਾਂਗੇ। ਲਓ ਜੀ, ਨਕਲ ਚੰਗੀ ਲੱਗੇ ਤਾਂ ਜ਼ੋਰਦਾਰ ਤਾੜੀ ਲਾ ਦਿਓ। ਜਿਨ੍ਹਾਂ ਦੇ ਹੱਥਾਂ 'ਚ ਚਾਹ ਦਾ ਗਲਾਸ ਆ, ਉਹ ਇਹਨਾਂ ਦੇ ਦੂਏ ਤੇ ਕਰ ਦਿਓ।
ਚੱਲ ਗਾਣਾ ਲਾ।